ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Postman ਤੇ ਮੈਂ ਹਾਂ ਬਾਬਾ ਹਰਸਾ ਸਿੰਘ। ਗੱਲ ਕਰਦੇ ਹਾਂ ਇੱਕ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚਲਾਈ ਗਈ ਇਸ ਮੁਹਿੰਮ ਤਹਿਤ ਜ਼ਿਲ੍ਹਾ ਫਿਰੋਜ਼ਪੁਰ ਪ੍ਰਸ਼ਾਸਨ ਵੱਲੋਂ ਮੁਸਤੈਦੀ ਤੋਂ ਕੰਮ ਲੈਂਦੇ ਹੋਏ ਚਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕੋਲੋਂ ਦੋ ਕਿਲੋ ਅੱਠ ਸੌ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਅਤੇ ਇੱਕ ਦੇਸੀ ਕੱਟਾ ਵੀ ਬਰਾਮਦ ਕੀਤਾ ਗਿਆ। ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਦੇ ਹੋਏ ਜ਼ਿਲ੍ਹਾ ਫਿਰੋਜ਼ਪੁਰ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹਾ ਫਿਰੋਜ਼ਪੁਰ ਪ੍ਰਸ਼ਾਸਨ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਇਹਨਾਂ ਟੀਮਾਂ ਨੇ ਮੁਸਤੈਦੀ ਤੋਂ ਕੰਮ ਲੈਂਦੇ ਹੋਏ ਚਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਨਸ਼ਾ ਤਸਕਰਾਂ ਕੋਲੋਂ ਦੋ ਕਿਲੋ ਅੱਠ ਸੌ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਅਤੇ ਇੱਕ ਦੇਸੀ ਕੱਟਾ ਬਰਾਮਦ ਕੀਤਾ ਗਿਆ। ਇਹਨਾਂ ਨਸ਼ਾ ਤਸਕਰਾਂ ਨਾਲ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਹੀਰੋਇਨ ਕਿੱਥੋਂ ਆਈ ਤੇ ਅੱਗੇ ਕਿਸ ਨੂੰ ਦੇਣੀ ਸੀ। ਇਸ ਸੰਬੰਧੀ ਸਾਡੇ ਸਹਿਯੋਗੀ ਫਿਰੋਜ਼ਪੁਰ ਤੋਂ ਹਰਜੀਤ ਸਿੰਘ ਲਾਹੌਰੀਆ ਦੀ ਰਿਪੋਰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਥੇ ਹੀ ਖੜੇ ਰਹਿਣਾ ਯਾਰ।
ਚੱਲ ਗੱਡੀ ਚ ਪਾਉਂਦੇ, ਚੱਲ ਗੱਡੀ ਚ ਪਾਓ।
ਬਸ ਇਕੱਠੇ ਹੋ ਲੈਣ।
ਕੋਈ ਨਹੀਂ।
ਬੋਲੋ ਬੋਲ ਤੋਰ ਲਾ।
ਇੱਕ ਮਿੰਟ ਰੁਕ ਜਾਓ ਯਾਰ।
ਕਿੰਨੇ ਹੋਣਾ? ਉਹ ਦੋ ਇਹ ਬੈਠੇ।
ਪਿੱਛੇ ਨੂੰ ਕਿਉਂ? ਇਹਨਾਂ ਦੇ ਇਹਨਾਂ ਦੇ ਮੁਤਾਬਕ ਥੋੜਾ ਚੱਲਣਾ ਆਪਾਂ।
ਇਹਦੇ ਨਾਲ ਹੀ ਖੜੇ ਕਰ ਲਓ ਯਾਰ।
ਇਕੱਠੇ ਕਰੀਏ।
ਇੱਕ ਸੌ ਅਠੱਤੀ ਜਣੇ ਅਸੀਂ ਗ੍ਰਿਫਤਾਰ ਕੀਤੇ ਆ ਤੇ ਨੌਂ ਕਿਲੋ ਦੋ ਸੌ ਚਾਰ ਗ੍ਰਾਮ ਹੈਰੋਇਨ ਇਸ ਦੌਰਾਨ ਅਸੀਂ ਰਿਕਵਰ ਕੀਤੀ ਆ। ਹੋਰ ਨਸ਼ੀਲੀਆਂ ਗੋਲੀਆਂ ਜਾਂ ਅਹ, ਇਵੇਂ ਡਰੱਗ ਮਨੀ, ਤਿੰਨ ਲੱਖ ਤੇਰਾਂ ਹਜ਼ਾਰ ਡਰੱਗ ਮਨੀ।
ਸਨੀ।
ਠੀਕ ਹੈ ਜੀ।
ਇਹ ਨਹੀਂ ਗੱਲ ਫਰੰਟ ਦੇਣਾ ਯਾਰ।
ਠੀਕ ਹੈ ਜੀ।
ਉਹ ਕਿਉਂ ਨਾਲ ਪ੍ਰਿੰਟ ਕੀਤਾ? ਉਹ ਤਾਂ ਮੇਰੇ ਸਮੇਂ ਦਾ, ਜਦੋਂ ਜਦੋਂ ਦਾ ਮੈਂ ਆਇਆ।
ਹਾਂਜੀ।
They can't understand. That's a problem.
Sir, ਹੁਣ ਇੱਕ ਵਾਰੀ ਸਮਾਰਟ ਹੈ ਸਰ ਨੂੰ ਪਲੀਜ਼।
ਸਨੀ।
ਚੋਕੜ ਤਾਂ ਨਹੀਂ ਹੈਗਾ ਕੋਈ ਪੁਰਾਣਾ ਮੁਕੱਦਮਾ, ਹੋਰ ਕੋਈ ਪੁਰਾਣਾ ਮੁਕੱਦਮਾ ਦਰਜ ਤਾਂ ਨਹੀਂ ਤਾਂ ਲਿਖਿਆ।
ਆ ਆ ਇਹਨਾਂ ਨੂੰ ਦੇ ਦਿਓ, ਇਹੀ ਪੇਜ ਦੇਣਾ।
ਹਾਂ, ਇਹ ਪੇਜ ਦੇ ਦੇਤਾ ਜੀ, ਇੱਕ ਪੇਜ ਦਿੱਤਾ।
ਇਹਦੇ ਪਿੱਛੇ ਦਿੱਤਾ, ਦੇ ਦਿਓ। ਆਹੀ ਇਹਦੇ ਪਿੱਛੇ ਦਿੱਤਾ ਕੀ?
ਲਾਈਨ ਵਿੱਚ।
ਕਰ ਲੈ। ਸਰ, ਜਿਹੜੀ ਕਰੀਬ ਤਿੰਨ ਕਿਲੋ, ਇਹ ਅਲੱਗ-ਅਲੱਗ ਮਾਮਲੇ?
ਸਰ, ਨਸ਼ਿਆਂ ਨੂੰ ਲੈ ਕੇ ਕੀ ਕਾਰਵਾਈ ਸਰ ਕੀਤੀ ਗਈ ਹੈ, ਕਿੰਨੇ ਬੰਦੇ ਫੜੇ?
ਆ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਅ, ਜਿਹੜੀ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਵੱਲੋਂ ਅ, ਉਹਨਾਂ ਦੇ ਜਿਹੜੇ ਸਖਤ ਹੁਕਮਾਂ ਤੇ ਚੱਲਦੇ ਹੋਏ ਅਸੀਂ ਅ, ਪਿਛਲੇ ਤਿੰਨਾਂ ਦਿਨਾਂ 'ਚ ਹੀ ਸਾਡੇ ਐਸਪੀਡੀ ਸਾਹਿਬ, D S P D, D S P R, incharge C I A ਤੇ ਐਸਐਚਓ ਮਮਦੋਟ, ਇਹਨਾਂ ਸਾਰਿਆਂ ਦੇ ਬਹੁਤ ਹੀ ਮਿਹਨਤ ਕਰਦੇ ਹੋਏ ਇਹਨਾਂ ਨੇ ਜਿਵੇਂ ਇੱਕ ਮੁਕੱਦਮਾ ਨੰਬਰ ਬੱਤੀ ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਸੁਖਵਿੰਦਰ ਸਿੰਘ ਤੇ ਫੁੰਮਨ ਸਿੰਘ ਨੂੰ ਇੱਕ ਕਿਲੋ ਪੰਜ ਸੌ ਉਨਾਸੀ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ ਇਹ ਸੀਆਈਏ ਦੀ ਸਾਰੀ ਅ, ਇਹ ਉਪਲਬਧੀ ਹੈ। ਦੂਸਰੇ ਕੇਸ ਦੇ ਵਿੱਚ ਐਸਐਚਓ ਮਮਦੋਟ ਤੇ ਡੀਐਸਪੀ ਆਰ, ਐਸਪੀਡੀ, ਇਹਨਾਂ ਸਾਰਿਆਂ ਦੀ ਅ, ਇਹਦੇ ਵਿੱਚ ਮੁਕੱਦਮਾ ਨੰਬਰ ਪੱਚੀ ਦਰਜ ਕਰਦੇ ਹੋਏ ਸੱਤ ਸੌ ਛਿਆਨਵੇਂ ਗ੍ਰਾਮ ਹੈਰੋਇਨ ਤੇ ਇਹਦੇ ਵਿੱਚ ਸੋਨੂ ਤੇ ਰਵਿੰਦਰ ਸਿੰਘ ਦੋ ਜਣੇ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ। ਇਵੇਂ ਹੀ ਡੀਐਸਪੀ ਆਰ ਤੇ ਐਸਐਚਓ ਮਮਦੋਟ ਵੱਲੋਂ ਇੱਕ ਚਾਰ ਸੌ ਪੰਤਾਲੀ ਗ੍ਰਾਮ ਹੈਰੋਇਨ ਤੇ ਇੱਕ ਦੇਸੀ ਕੱਟਾ ਅ, ਬਰਾਮਦ ਕੀਤਾ, ਜਿਸ ਦੇ ਵਿੱਚ ਅ, ਇਹਨਾਂ ਨੂੰ ਹੋਰ ਵੀ ਸਾਨੂੰ ਅੱਗੇ ਗ੍ਰਿਫਤਾਰੀ ਹੋਣ ਦੀ ਸੰਬੰਧ ਅ, ਸੰਭਾਵਨਾ ਹੈ ਤੇ ਹੋਰ ਰਿਕਵਰੀ ਵੀ ਹੋ ਸਕਦੀ ਹੈ।
ਸਰ, ਇਹ ਜਿਹੜੇ ਕੇਸ ਹੈਗੇ ਆ, ਇਹਨਾਂ ਵਿੱਚ ਜਿਹੜੇ ਅ, ਫੜੇ ਗਏ ਆ ਮੁਲਜ਼ਮ, ਉਹ ਇਹ ਕਿੱਥੋਂ ਹੈਰੋਇਨ ਲੈ ਕੇ ਆਉਂਦੇ ਹੈਗੇ ਸੀ, ਉਹ ਕਿੱਥੇ ਵੇਚਦੇ ਹੈਗੇ ਸੀਗੇ?
ਇਹ ਸਾਰੇ ਜਿਹੜੇ ਇਹਨਾਂ ਦੀ ਅ, ਪੁੱਛਗਿੱਛ ਚੱਲ ਰਹੀ ਹੈ ਤੇ ਬਾਕੀ ਮੇਨਲੀ ਜਿਹੜੇ ਇਹਨਾਂ ਦੇ ਅੱਗੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜਿਹੜੇ ਸਾਡੇ ਬੰਦੇ ਆਏ ਆ ਪੁੱਛਗਿੱਛ ਦੌਰਾਨ, ਉਹਨਾਂ ਤੇ ਅਸੀਂ ਅ, ਅੱਗੇ ਕਾਰਵਾਈ ਕਰਾਂਗੇ ਤੇ ਹੋਪਫੁਲੀ ਉੱਥੋਂ ਵੀ ਸਾਨੂੰ ਰਿਕਵਰੀਜ਼ ਹੋਣਗੀਆਂ।
ਸਰ, ਜਿਹੜੇ ਇੱਕ ਕਿਲੋ ਪੰਜ ਸੌ ਉਨਾਸੀ ਜਿਹੜੀ ਹੈਰੋਇਨ ਫੜੀ ਹੈਗੀ, ਉਹਦੇ ਵਿੱਚ ਦੋ ਮੁਲਜ਼ਮ ਫੜੇ ਗਏ ਹੈਗੇ ਆ। ਅ, ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ ਔਰ ਇਹ ਪਹਿਲਾਂ ਵੀ ਕਰਦੇ ਰਹੇ ਹੈਗੇ ਆ? ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਇਹ ਸੁਖਵਿੰਦਰ ਸਿੰਘ ਔਰ ਸੁੱਖਾ ਪੁੱਤਰ ਬਗੀਚਾ ਸਿੰਘ ਵਾਸੀ ਨਿਹਾਲਾ ਕਿਲਚਾ, ਥਾਣਾ ਸਦਰ ਫਿਰੋਜ਼ਪੁਰ, ਤੇ ਦੂਜਾ ਫੁੰਮਨ ਸਿੰਘ ਪੁੱਤਰ ਰਤਨ ਸਿੰਘ ਵਾਸੀ ਗੁਲਾਬ ਸਿੰਘ ਦੇ ਝੁੱਗੇ, ਥਾਣਾ ਸਦਰ ਫਾਜ਼ਿਲਕਾ ਹੈ।
ਸਰ, ਇਹ ਕਿੰਨੀ ਏਜ ਦੇ ਨੇ ਦੋਨੋਂ, ਅਹ ਸੁਖਵਿੰਦਰ ਸਿੰਘ ਔਰ ਸੁੱਖਾ ਤੇ ਫੁੰਮਨ ਸਿੰਘ?
ਇਹ ਇਹ ਸੁਖਵਿੰਦਰ ਪੱਚੀ ਕੁ ਸਾਲ ਦੀ ਉਮਰ ਤੇ ਦੂ- ਫੁੰਮਨ ਸਿੰਘ
ਪੱਚੀ ਸਾਲ ਦੀ ਉਮਰ।
ਲਗਭਗ ਪੱਚੀ ਤੀਹ ਸਾਲ ਦੇ ਇੰਨੇ ਕੁ ਤੀਹ ਸਾਲ ਦੇ।
ਪੈਸੇ ਦੇ ਲਾਲਚ ਨੂੰ ਲੈ ਕੇ ਸਰ ਸਾਰੇ?
ਬਿਲਕੁਲ ਜੀ, ਪੈਸੇ ਦੇ ਲਾਲਚ ਨੂੰ ਲੈ ਕੇ, ਤੇ ਇਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ।
ਆਲਰੇਡੀ ਪਹਿਲੀ
ਤੇ ਇਹਦੇ ਸੁਖਵਿੰਦਰ ਤੇ ਪਹਿਲਾਂ ਵੀ ਪਰਚੇ ਆ ਤੇ ਸੌ ਗ੍ਰਾਮ ਦਾ ਪਹਿਲਾਂ ਪਰਚਾ ਜੀ।
ਸੌ।
ਸਰ, ਇਹ ਸਾਰੇ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਹੈਗੇ ਸੀ?
ਇਹ ਬਾਰਡਰ ਦੇ, ਬੇਸਿਕਲੀ ਬਾਰਡਰ ਦੇ ਪਿੰਡਾਂ ਦੇ ਨੇੜੇ ਹੀ ਉੱਥੋਂ ਜਿਹੜੇ ਨਸ਼ਾ ਤਸਕਰਾਂ ਦੇ ਨਾਲ ਬਾਕੀਆਂ ਦੇ ਨਾਲ ਸੰਬੰਧ ਹੈ, ਉੱਥੋਂ ਲੈ ਕੇ ਆ ਰਹੇ।
ਇਹ ਸਾਰੇ ਸਰਹੱਦੀ ਪਿੰਡਾਂ ਦੇ ਰਹਿਣ ਵਾਲੇ ਨੇ?
ਇਹ ਹਾਂਜੀ, ਆ ਜਿਹੜੇ ਸਰਹੱਦੀ ਪਿੰਡ ਹੀ ਹੈ ਜੀ ਉਹਨਾਂ ਦੇ ਦੋਨੇ, ਹਾਂਜੀ।